ਦੂਜੀ ਕਬੱਡੀ ਪੈ ਗਈ ਕੰਤੀ ਬਾਈ ਗਿਆਰਾਂ ਹਜ਼ਾਰ।
ਆਓ ਦੂਜੀ ਕਬੱਡੀ, ਦੂਜੀ ਕਬੱਡੀ ਅਰਸ਼ ਤੇ ਸਾਜੀ ਰੋਪੜ ਵਾਲਾ ਜਲੰਧਰ ਵਾਲਾ, ਰੋਪੜ ਤੇ ਜਲੰਧਰ ਉਹ ਸਾਹਮਣੇ। ਆਓ ਸਾਜੀ, ਆਓ ਸਾਜੀ।
ਯਾਰ ਸਰਬਾ ਬੈਲਜੀਅਮ, ਜੱਸੀ ਬੈਲਜੀਅਮ ਤੇ ਗੁਲਾਬ ਸਿੱਧੂ ਵੱਡਾ ਫਨਕਾਰ।
ਹਾਂ
ਦੂਜੀ ਕਬੱਡੀ ਪੈ ਗਈ ਕੰਤੀ ਬਾਈ ਗਿਆਰਾਂ ਹਜ਼ਾਰ।
ਆਓ ਦੂਜੀ ਕਬੱਡੀ, ਦੂਜੀ ਕਬੱਡੀ ਅਰਸ਼ ਤੇ ਸਾਜੀ ਰੋਪੜ ਵਾਲਾ ਜਲੰਧਰ ਵਾਲਾ, ਰੋਪੜ ਤੇ ਜਲੰਧਰ ਉਹ ਸਾਹਮਣੇ। ਆਓ ਸਾਜੀ, ਆਓ ਸਾਜੀ, ਆਓ ਸਾਜੀ, ਓਏ
ਓ
ਓ ਬਰਸਾਲ, ਲੋ ਬਰਸਾਲਪੁਰੀਏ ਨੇ
ਸਾਜੀ,
ਤੱਕ
ਦੁਨੀਆ ਨਚਾ ਦਿੱਤੀ ਐ। ਉਹ ਪਿੰਡ
ਓਏ ਬਾਈ ਆਪਾਂ ਸਵਾਦ
ਲੋ ਬਰਸਾਲ
ਕੋਈ ਹੋਰ ਹੀ ਭੇਜਿਆ ਹੁਣ ਥਾਪੀ ਦੇ ਕੇ। ਉਧਰ ਕਹਿੰਦੇ ਬਰਸਾਲਪੁਰੀਆ ਆ ਜੱਫ, ਆ ਜੱਫਾ, ਆਓ ਜੱਫੇ ਤੇ ਜੱਫਾ, ਆਓ ਜੱਫੇ ਤੇ ਜੱਫਾ।
ਖੁੱਡਾ।
ਅੱਜ ਕਹਿੰਦੇ ਅਰਸ਼ ਨੇ ਵੀ ਤਕੜੀ ਵਾਪਸੀ ਕੀਤੀ ਹੈ, ਥੋੜੀ ਸੱਟ ਸੀਗੀ ਪਰ ਮਿਹਰ ਕਰੇ ਪ੍ਰਮਾਤਮਾ, ਵਾਪਸ ਨੇ ਕਬੱਡੀ ਪੈ ਗਈ ਹੈ। ਜਗਤਾਰ ਸਿੱਧੂ ਬਾਈ ਕਹਿੰਦਾ ਕੁਲਦੀਪ ਸਿੱਧੂ ਨਹੀਂ, ਗੁਲਾਬ ਸਿੱਧੂ ਨਹੀਂ, ਜੇ ਦੁੱਗਾ ਵਾਲਾ ਫੇਰ ਜੱਫਾ ਲਾਵੇ ਫੇਰ ਇੱਕ ਹਜ਼ਾਰ, ਪਰ ਸਾਹਮਣੇ ਰੋਪੜ ਵਾਲਾ, ਰੋਪੜ ਵਾਲਾ ਅਰਸ਼,
ਓ ਹੋ ਹੋ
ਅਰਸ਼।
ਓ
ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ।
ਉਧਰ ਬਰਸਾਲਪੁਰੀਆ, ਬਰਸਾਲਪੁਰੀਆ ਝੋਟੇ ਨੇ ਕਹਿੰਦੇ ਅੱਜ ਵਾਪਸੀ ਕੀਤੀ ਹੈ।
ਮੈਚ ਸਮਾਪਤ।
ਉਧਰ
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਧਰ ਰਾਜੂ ਸ਼ਾਹਪੁਰ, ਦਵਿੰਦਰ ਪੰਨੂ, ਰਾਜਾ ਸ਼ਾਹਪੁਰ ਤੇ ਯੋਧਾ ਮਹਿਰਾਜ, ਕੇਵਲ ਸੰਦੀਪ ਤੇ ਹਨੇ ਯੂਐਸਏ ਨਹੀਂ ਪੁੱਜਿਆ।
ਬਾਈ ਬਾਈ ਰਾਮਣਾ ਸਾਈਪਰਸ ਹਾਟੇ ਵਾਲੇ ਸਾਡੇ ਵੀਰ ਪ੍ਰਦੀਪ ਵਰਗੇ ਸਾਰਿਆਂ ਦਾ ਧੰਨਵਾਦ ਆ। ਨਾਲ ਮੈਂ ਦੇਖਦਾ ਵੀ ਜੱਸਾ ਬਾਈ ਵੀ ਆਇਆ ਸਾਡਾ ਵੀਰ, ਬਾਈ ਲੱਖੀ ਵਰਗੇ, ਸਰਵੇ ਵਰਗੇ ਸਾਰੇ ਵੀਰ।
ਲਾਈਵ ਵਾਲੇ ਕੈਮਰੇ ਦੇ ਸਾਹਮਣੇ ਕੈਮਰਾਮੈਨ ਆ ਜਾਵੇ ਫਾਸਟ।
ਆਓ ਨਜ਼ਾਰੀ।